ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਪਿੱਛੇ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਤਖਤ ਆ। ਇਹਨਾਂ ਤਖਤਾਂ ਦੇ ਬੱਚੇ ਆ ਅਸੀਂ। ਇਹ ਪਾਤਸ਼ਾਹ ਸਾਡੇ ਪਿੱਛੇ ਹੱਥ ਰੱਖਦਾ ਗੁਰੂ ਸਾਹਿਬ। ਇਹਨਾਂ ਕੋਲ ਆਈਦਾ, ਇਦਾਂ ਝੋਲੀਆਂ ਭਰ ਕੇ ਲੈ ਜਾਈਦੀਆਂ ਤੇ ਜਾ ਕੇ ਵੰਡੀ ਦੀਆਂ। ਸਤਿਗੁਰ ਨੇ ਕਦੀ ਕਿਸੇ ਚੀਜ਼ ਦੀ ਕਮੀ ਨਹੀਂ ਹੋਣ ਦਿੱਤੀ। ਇਹ ਘਰ ਆ ਸਾਡੇ ਪਿਓ ਦਾ, ਇਹ ਆ ਸੱਚੀ ਦਰਗਾਹ, ਸੱਚੀ ਕਚਹਿਰੀ। ਇਸ ਦਰ ਤੋਂ ਕੋਈ ਖਾਲੀ ਨਹੀਂ ਜਾਂਦਾ। ਇਸ ਦਰ ਤੇ ਜੋ ਆਉਂਦਾ ਨਾ, ਇੱਥੇ ਸਿਰਫ ਦੀਨ ਦੁਨੀਆ ਦੇ ਨਹੀਂ, ਲੋਕ ਪਰਲੋਕ ਦੇ ਵੀ ਲੀਕਾਂ ਵੱਜ ਜਾਂਦੀਆਂ। ਇਹ ਉਹ ਸੱਚੇ ਪਾਤਸ਼ਾਹ, ਦਸਵੇਂ ਪਾਤਸ਼ਾਹ ਦਾ ਘਰ ਹੈ, ਸਾਡੇ ਬਾਪੂ ਦੀ ਕਚਹਿਰੀ ਆ, ਜਿੱਥੇ ਸੱਚ, ਸਿਰਫ ਤੇ ਸਿਰਫ ਸੱਚ, ਝੂਠ ਦਾ ਇੱਥੇ ਕੋਈ ਕੰਮ ਨਹੀਂ। ਇਹ ਪਿਓ ਸਾਡੇ ਦੀ ਅਦਾਲਤ ਦੇ ਵਿੱਚ ਕੋਈ ਜੱਜ ਨਹੀਂ, ਕੋਈ ਵਕੀਲ ਨਹੀਂ, ਇੱਥੇ ਸਿਰਫ ਇਨਸਾਫ ਹੁੰਦਾ ਹੈ। ਅਕਾਲ ਪੁਰਖ ਦੀ ਸੱਚੀ ਅਦਾਲਤ ਆ। ਇਹ ਮੇਰੇ ਬਾਪੂ ਦਾ ਘਰ ਆ। ਇਸ ਦਰ ਦੇ ਬੱਚੇ ਆ ਅਸੀਂ, ਇਸ ਦਰ ਦੀਆਂ ਹੀ ਬਖਸ਼ਿਸ਼ਾਂ ਸਾਡੇ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।